ਮਾਲਵਿੰਦਰ ਸਿੰਘ ਮਾਲੀ ਹੋਰਾਂ ਨੇ ਬੜੀ ਵੱਡੀ ਘਾਲਣਾ ਘਾਲੀ ਹੈ, ਸਟੂਡੈਂਟ ਯੂਨੀਅਨ ਨਾਲ ਕੰਮ ਕਰ ਕਰਕੇ, ਉਸ ਤੋਂ ਬਾਅਦ ਐਕਟਿਵ ਰਹਿ ਕੇ, ਵੱਡੇ ਵੱਡੇ ਸਿਆਸੀ ਲੀਡਰਾਂ ਨੂੰ ਸਲਾਹਾਂ ਦੇ ਕੇ, ਉਹ ਸਾਰੀਆਂ ਗੱਲਾਂ ਇੱਕ ਹਿਸਟਰੀ 'ਚ ਨੇ। ਪਰ ਅੱਜ ਦੀ ਘੜੀ ਦੇ ਵਿੱਚ ਜਿਹੜਾ ਇੱਕ ਵੱਡਾ ਚੈਲੰਜ ਆ ਗਿਆ, ਉਹਨੂੰ ਤੁਸੀਂ ਚੈਲੰਜ ਮੰਨ ਰਹੇ ਹੋ ਜਾਂ ਫਿਰ ਇੱਕ ਪਰਖ ਦੀ ਘੜੀ ਮੰਨ ਰਹੇ ਹੋ?
ਇਹ ਚੈਲੰਜ ਵੀ ਆ ਤੇ ਪਰਖ ਦੀ ਘੜੀ ਵੀ ਆ। ਪਰਖ ਦੇ ਵਿੱਚੋਂ ਮਾਲਵਿੰਦਰ ਸਿੰਘ ਮਾਲੀ ਐਨ ਸੋਨੇ ਵਾਂਗੂ ਖਰਾ ਨਿਤਰੂ।
ਕਿਸੇ ਤਰ੍ਹਾਂ ਦਾ ਭੈ ਡਰ ਨਹੀਂ ਮਨ 'ਚ?
ਕੋਈ ਭੈ ਡਰ ਨਹੀਂ ਜੀ। ਇਦੋਂ ਵਧੀਆ ਔਖੇ ਔਖੇ ਟਾਈਮ ਦੇਖੇ ਨੇ, ਬਾਨਵੇਂ ਦੇ ਵਿੱਚ ਐਨਐਸਏ ਵੀ ਲਾ ਕੇ ਦੇਖ ਲਿਆ ਤੀ ਬਿਆਨ ਸਰਕਾਰ ਨੇ, ਤੇ ਉਦੋਂ ਇਹ ਵੀ ਨਹੀਂ ਪਤਾ ਸੀ ਵੀ ਇਹ ਮਾਲੀ ਪੰਜ ਦਿਨ ਵੀ ਜਿਉਂਦਾ ਕਿ ਮਾਰਤਾ।
ਕੀ ਸਰਕਾਰ ਇਸ ਮਸਲੇ ਤੋਂ ਜਾਣੂ ਨਹੀਂ ਸੀ ਕਿ ਮਾਲਵਿੰਦਰ ਸਿੰਘ ਮਾਲੀ ਕੌਣ ਨੇ? ਉਹਨਾਂ ਉੱਤੇ ਜੇ ਅਸੀਂ ਪਰਚਾ ਕਰ ਰਹੇ ਹਾਂ, ਕਿਹੜੇ ਆਧਾਰ ਤੇ ਕਰ ਰਹੇ ਹਾਂ? ਕੀ ਸਰਕਾਰ ਨੂੰ ਭੁਲੇਖਾ ਹੋ ਸਕਦਾ?
ਸਰਕਾਰ ਨੂੰ ਭੁਲੇਖਾ ਤਾਂ ਕੋਈ ਨਹੀਂ ਸੀ ਜੀ। ਸਰਕਾਰ ਨੂੰ ਇਹ ਸੀ ਵੀ ਜੇ ਇੱਕ ਨਾ ਜੇ ਮਾਲੀ ਨੂੰ ਨਾ ਅੰਦਰ ਡੱਕ ਦਈਏ ਅਸੀਂ, ਮੁੜ ਕੇ ਜਿਹੜਾ ਸੋਸ਼ਲ ਮੀਡੀਆ, ਜਿਹੜੇ ਮੁੰਡੇ ਨਵੇਂ ਮੁੰਡੇ ਆਵਾਜ਼ ਸਰਕਾਰ ਦੇ ਖਿਲਾਫ ਬੋਲਦੇ ਨੇ, ਵੀ ਉਹ ਵੀ ਡਰ ਜਾਣ।
ਜੈਨ ਜਿਹੜਾ ਸ਼ਿਕਾਇਤ ਕਰਤਾ ਹੈ, ਉਹ ਤਾਂ ਸ਼ਰੇਆਮ ਲਿਖ ਰਿਹਾ ਹੈ, ਦੋ ਤਿੰਨ ਲਾਈਨਾਂ ਉਹਨੇ ਲਿਖੀਆਂ, ਕਹਿੰਦੇ ਕਿ ਦੇਵੀ ਦੇਵਤਿਆਂ ਨਾਲ ਦੇਵਤਿਆਂ ਨਾਲ ਕਿਉਂ ਮੁਕਾਬਲਾ ਕਰ ਰਹੇ ਨੇ ਰਾਜਨੀਤਿਕ ਆਗੂਆਂ ਦਾ ਮਾਲਵਿੰਦਰ ਮਾਲੀ?
ਮਾਲਵਿੰਦਰ ਮਾਲੀ ਨੇ ਦੇਵੀ ਦੇਵਤਿਆਂ ਨਾਲ ਮੁਕਾਬਲਾ ਨਹੀਂ ਕਰਿਆ। ਜਦ ਕੇਜਰੀਵਾਲ ਰਿਹਾ ਹੋ ਕੇ ਆਇਆ, ਉਹਨੇ ਕਿਹਾ ਵੀ ਜਿਵੇਂ ਸੀਤਾ ਮਾਤਾ ਨੂੰ ਪ੍ਰੀਖਿਆ ਦੇਣੀ ਪਈ ਸੀ, ਮੈਂ ਵੀ ਪ੍ਰੀਖਿਆ ਦੇਊਂ। ਇਹ ਅਸਲ 'ਚ ਧਰਮ ਨੂੰ ਵਰਤ ਰਹੇ ਨੇ। ਉਹਨੇ ਤਾਂ ਸਮਾਂ ਉਲਟਾ ਖੰਡਨ ਕਰਿਆ ਇਸ ਗੱਲ ਦਾ। Bhagwant mann ਦਾ ਬੰਦਾ, ਸਰਕਾਰ ਦਾ ਬੰਦਾ, ਇਹ ਗਊ ਕਮਿਸ਼ਨ ਦਾ ਮੈਂਬਰ ਬਣਾਇਆ ਹੈ, ਜਿਹਤੋਂ ਜਿਹਨੂੰ ਸਰਕਾਰ ਗਰੰਟਾਂ ਦਿੰਦੀ ਹੈ, ਪ੍ਰਾਪਰਟੀ ਡੀਲਰ ਆ। ਜਿੰਨਾ ਕਿ ਅਸੀਂ ਪਤਾ ਕਰਿਆ, ਠੱਗੀਆਂ ਠੋਰੀਆਂ ਮਾਰਨ ਵਾਲਾ ਬੰਦਾ ਜੀ ਇਹ ਅਮਿਤ ਜੈਨ।
ਅਮਿਤ ਜੈਨ।
ਤੇ ਹੁਣ ਮੈਂ ਜਿੰਨਾ ਕੁ ਅਸੀਂ ਪਤਾ ਕਰਿਆ, ਹੁਣ ਕਿਤੇ ਕਿਸੇ ਨੂੰ ਲੱਭ ਵੀ ਨਹੀਂ ਰਿਹਾ ਤੇ ਫੋਨ ਵੀ ਨਹੀਂ ਚੱਕ ਰਿਹਾ।
ਕਿਤੇ ਉਹਨਾਂ ਦੇ ਚਿਹਰੇ ਤੋਂ, ਹਾਵ ਭਾਵ ਤੋਂ ਲੱਗਦਾ ਹੈ ਕਿ ਕਿਤੇ ਢਿੱਲੇ ਹੋਏ ਆ?
ਨਹੀਂ ਨਹੀਂ, ਉਹ ਪੂਰਾ ਕਾਇਮ ਆ, ਕਹਿੰਦਾ ਚੜ੍ਹਦੀ ਕਲਾ 'ਚ, ਮੈਨੂੰ ਕੋਈ ਨਹੀਂ, ਚਾਹੇ ਦੋ ਸਾਲ ਰੱਖ ਲੈਣ, ਸਰਕਾਰ ਦੇ ਖਿਲਾਫ ਤਾਂ ਹੀ ਬੋਲੂ।
ਪੰਜਾਬ ਲਈ, ਪੰਜਾਬੀਆਂ ਦੇ ਮੁੱਦਿਆਂ ਲਈ ਬੇਬਾਕੀ ਨਾਲ ਬੋਲਣ ਵਾਲੇ ਮਾਲਵਿੰਦਰ ਸਿੰਘ ਮਾਲੀ, ਉਹਨਾਂ ਦੇ ਹੱਕ ਵਿੱਚ ਜੇਲ੍ਹ ਦੇ ਸਾਹਮਣੇ ਵੱਡਾ ਪ੍ਰੋਟੈਸਟ ਜਿੱਥੇ ਹੋ ਰਿਹਾ, ਉੱਥੇ ਹੀ ਉਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਹੈ? ਰਣਜੀਤ ਸਿੰਘ ਗਰੇਵਾਲ ਜੀ, ਜਿਹੜੇ ਮਾਲਵਿੰਦਰ ਸਿੰਘ ਮਾਲੀ ਦੇ ਭਰਾ ਨੇ, ਇਹ ਉਹਨਾਂ ਨਾਲ ਅਸੀਂ ਗੱਲ ਕਰਦੇ ਹਾਂ ਕਿ ਹੁਣ ਤੱਕ ਮਾਲਵਿੰਦਰ ਸਿੰਘ ਮਾਲੀ ਨਾਲ ਜੋ ਜੋ ਗੱਲਬਾਤ ਹੋਈ ਜੇਲ੍ਹ ਦੇ ਅੰਦਰ, ਕੀ ਉਹਨਾਂ ਨੂੰ ਵਾਕਈ ਤੰਗੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਪਰਿਵਾਰ ਅੱਗੇ ਕੀ ਸੋਚ ਰਿਹਾ ਇਸ ਪਰਚੇ ਹੋਣ ਤੋਂ ਬਾਅਦ, ਇਸ ਬਾਰੇ ਗੱਲ ਕਰਾਂਗੇ। ਹਾਂ, ਸਭ ਤੋਂ ਪਹਿਲਾਂ ਗਰੇਵਾਲ ਸਾਹਿਬ, ਤੁਹਾਡਾ ਖੁਦ ਦਾ ਪੱਤਰਕਾਰੀ ਦੇ ਤੌਰ ਤੇ ਬੜਾ ਤਜਰਬਾ ਹੈ। ਮਾਲਵਿੰਦਰ ਸਿੰਘ ਮਾਲੀ ਹੋਰਾਂ ਨੇ ਬੜੀ ਵੱਡੀ ਘਾਲਣਾ ਘਾਲੀ ਹੈ, ਸਟੂਡੈਂਟ ਯੂਨੀਅਨ ਨਾਲ ਕੰਮ ਕਰ ਕਰਕੇ, ਉਸ ਤੋਂ ਬਾਅਦ ਐਕਟਿਵ ਰਹਿ ਕੇ, ਵੱਡੇ ਵੱਡੇ ਸਿਆਸੀ ਲੀਡਰਾਂ ਨੂੰ ਸਲਾਹਾਂ ਦੇ ਕੇ, ਉਹ ਸਾਰੀਆਂ ਗੱਲਾਂ ਇੱਕ ਹਿਸਟਰੀ 'ਚ ਨੇ। ਪਰ ਅੱਜ ਦੀ ਘੜੀ ਦੇ ਵਿੱਚ ਜਿਹੜਾ ਇੱਕ ਵੱਡਾ ਚੈਲੰਜ ਆ ਗਿਆ, ਉਹਨੂੰ ਤੁਸੀਂ ਚੈਲੰਜ ਮੰਨ ਰਹੇ ਹੋ ਜਾਂ ਫਿਰ ਇੱਕ ਪਰਖ ਦੀ ਘੜੀ ਮੰਨ ਰਹੇ ਹੋ?
ਇਹ ਚੈਲੰਜ ਵੀ ਆ ਤੇ ਪਰਖ ਦੀ ਘੜੀ ਵੀ ਆ ਜੀ। ਤੇ ਪਰਖ ਦੇ ਵਿੱਚੋਂ ਮਾਲਵਿੰਦਰ ਸਿੰਘ ਮਾਲੀ ਐਨ ਸੋਨੇ ਵਾਂਗੂ ਖਰਾ ਨਿਤਰੂ ਜੀ।
ਮਤਲਬ ਕਿਸੇ ਤਰ੍ਹਾਂ ਦਾ ਭੈ ਡਰ ਨਹੀਂ ਮਨ 'ਚ?
ਕੋਈ ਭੈ ਡਰ ਨਹੀਂ ਜੀ। ਇਦੋਂ ਵਧੀਆ ਔਖੇ ਔਖੇ ਟਾਈਮ ਦੇਖੇ ਨੇ, ਬਾਨਵੇਂ ਦੇ ਵਿੱਚ ਐਨਐਸਏ ਵੀ ਲਾ ਕੇ ਦੇਖ ਲਿਆ ਤੀ ਬਿਆਨ ਸਰਕਾਰ ਨੇ, ਤੇ ਉਦੋਂ ਇਹ ਵੀ ਨਹੀਂ ਪਤਾ ਸੀ ਵੀ ਇਹ ਮਾਲੀ ਪੰਜ ਦਿਨ ਵੀ ਜਿਉਂਦਾ ਕਿ ਮਾਰਤਾ।
ਲੱਡਾ ਕੋਠੀ ਤੇ ਲੋਟਬੱਦੀ ਥਾਣੇ 'ਚ ਜਿੱਥੇ ਰਾਮ ਸਿੰਘ ਬਲਿੰਗ ਨੂੰ ਖਤਮੇ ਕਰਤਾ ਸੀ ਮਾਲਵਿੰਦਰ ਸਿੰਘ ਮਾਲੀ, ਉਹ ਵੀ ਝੱਲ ਕੇ ਹਟਿਆ। ਸਟੂਡੈਂਟ ਲਾਈਫ ਦੇ ਸਮੇਂ ਵੀ ਉਹ ਉਹਨੇ ਬਥੇਰੇ ਚੱਡੇ ਪੜਵਾਏ ਨੇ ਬਠਿੰਡਾ ਹੋਰ ਸਾਰੇ ਥਾਵਾਂ ਤੇ। ਉਹ ਡੋਲਣ ਵਾਲਾ ਬੰਦਾ ਨਹੀਂ ਜੀ। ਹੱਕ
ਕਿੰਨੀ ਕੁ ਵਾਰੀ ਮਾਲਵਿੰਦਰ ਮਾਲੀ ਨੇ ਇਸ ਤੋਂ ਪਹਿਲਾਂ ਪੁਲਿਸ ਹਿਰਾਸਤ ਕੱਟੀ ਹੈ, ਜੇਲ੍ਹ ਕੱਟੀ ਹੈ?
ਦੋ ਵਾਰ, ਦੋ ਤਿੰਨ ਵਾਰ ਕੱਟੀ ਹੈ ਜੀ, ਬਠਿੰਡੇ ਵੀ ਕੱਟੀ ਆ ਤੇ ਸੰਗਰੂਰ ਰਿਹਾ ਐਨ ਐਸ ਏ ਅਧੀਨ, ਉਹ ਵੀ ਫਿਰ ਸਰਕਾਰ ਨੂੰ ਵਾਪਸ ਲੈਣਾ ਪਿਆ ਸੀ, ਝੂਠਾ ਕੇਸ ਪਾਇਆ ਸੀ ਇੱਥੇ।
ਹੂੰ
ਉਦੋਂ ਇਹ ਸੀ ਵੀ ਉਹ ਮੁੰਡਿਆਂ ਦੇ ਜਿਹੜੇ ਨਜਾਇਜ਼ ਫੜ ਕੇ ਝੂਠੇ ਮੁਕਾਬਲਿਆਂ 'ਚ ਕਤਲ ਕਰੇ ਨੇ, ਉਹਨਾਂ ਦੀ ਰਿਪੋਰਟ ਜਾਰੀ ਕਰਦੇ ਸੀ।
ਜੀ, ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੀ ਹਿਸਟਰੀ, ਇੱਕ ਤਾਂ ਪਰਿਵਾਰ ਹੋਣ ਦੇ ਨਾਤੇ ਤੁਹਾਨੂੰ ਪਤਾ ਹੈ ਮਾਲਵਿੰਦਰ ਸਿੰਘ ਮਾਲੀ ਬਾਰੇ, ਹੋਰ ਵੀ ਕੋਈ ਲੋਕ ਜਾਣਦੇ ਉਹਨਾਂ ਬਾਰੇ ਚੰਗੀ ਤਰ੍ਹਾਂ, ਕੀ ਸਰਕਾਰ ਇਸ ਮਸਲੇ ਤੋਂ ਜਾਣੂ ਨਹੀਂ ਸੀ ਕਿ ਮਾਲਵਿੰਦਰ ਸਿੰਘ ਮਾਲੀ ਕੌਣ ਨੇ, ਉਹਨਾਂ ਉੱਤੇ ਜੇ ਅਸੀਂ ਪਰਚਾ ਕਰ ਰਹੇ ਹਾਂ ਕਿਹੜੇ ਆਧਾਰ ਤੇ ਕਰ ਰਹੇ ਹਾਂ, ਕੀ ਸਰਕਾਰ ਨੂੰ ਭੁਲੇਖਾ ਹੋ ਸਕਦਾ?
ਸਰਕਾਰ ਨੂੰ ਭੁਲੇਖਾ ਤਾਂ ਕੋਈ ਨਹੀਂ ਸੀ ਜੀ। ਸਰਕਾਰ ਨੂੰ ਇਹ ਸੀ ਵੀ ਜੇ ਇੱਕ ਨਾ ਕੌ ਮਾਰ ਕੇ ਟੰਗ ਦਈਏ, ਵੀ ਜੇ ਮਾਲੀ ਨੂੰ ਨਾ ਅੰਦਰ ਡੱਕ ਦਈਏ ਅਸੀਂ, ਮੁੜ ਕੇ ਜਿਹੜਾ ਸੋਸ਼ਲ ਮੀਡੀਆ, ਜਿਹੜੇ ਮੁੰਡੇ ਨਵੇਂ ਮੁੰਡੇ ਆਵਾਜ਼ ਸਰਕਾਰ ਦੇ ਖਿਲਾਫ ਬੋਲਦੇ ਨੇ, ਵੀ ਉਹ ਵੀ ਡਰ ਜਾਣ।
ਹਾਂ, ਹੂੰ ਹੂੰ ਹੂੰ
ਤੇ ਬਾਕੀ ਗੋਦੀ ਮੀਡੀਆ ਬਣਾ ਰੱਖਿਆ, ਅਖਬਾਰ ਖਰੀਦ ਰੱਖੇ ਨੇ, ਅਖਬਾਰ ਵਿੱਚ ਹਿੱਕ ਠੋਕ ਕੇ ਲੜ ਵੀ ਰਹੇ ਨੇ।
ਹੂੰ ਜੀ,
ਤੇ ਸਾਰੇ ਮੀਡੀਆ ਵੱਲੋਂ ਮਾਲੀ ਨੂੰ ਬਹੁਤ ਵੱਡਾ ਸਮਰਥਨ ਮਿਲਿਆ।
ਹਾਂ
ਸਿਆਸੀ ਪਾਰਟੀਆਂ, ਜਨਤਕ ਜਥੇਬੰਦੀਆਂ, ਈਵਨ ਇਕੱਲੇ ਇਕੱਲੇ ਬੰਦੇ ਵੀ, ਵਕੀਲ ਭਾਈਚਾਰਾ, ਹੋਰ ਸਾਰੇ ਪਿੰਡਾਂ ਦੇ ਕਿਸਾਨਾਂ ਵੱਲੋਂ ਬਹੁਤ ਵੱਡੀ ਪੱਧਰ ਤੇ ਸਮਰਥਨ ਮਿਲ ਰਿਹਾ। ਤੇ ਜਿਹੜੇ ਬੰਦੇ ਇਹ ਵੀ ਸੀ ਵੀ ਜਿਨ੍ਹਾਂ ਦੇ ਖਿਲਾਫ ਵੀ ਮਾਲੀ ਲਿਖਦਾ ਰਿਹਾ, ਉਹਨਾਂ ਦੇ ਹੱਕ ਉਹਨਾਂ ਨੂੰ ਵੀ ਹੱਕ 'ਚ ਬੋਲੇ।
ਜੀ। ਇਹ ਕਦੇ ਹੁੰਦਾ ਨਹੀਂ ਵੈਸੇ, ਨਹੀਂ ਤਾਂ ਬੰਦਾ ਪਿੱਠ ਕਰਕੇ ਖੜ ਜਾਂਦਾ ਵੀ ਇਹ ਤਾਂ ਸਾਨੂੰ ਬੜਾ ਭੰਡਦੇ ਸੀ ਜਾਂ ਸਾਡਾ ਬੜਾ ਨਿੰਦਣ ਕਰਦੇ ਸੀ, ਅਸੀਂ ਕਿਉਂ ਜਾਈਏ ਮਗਰ।
ਹਾਂ ਜੀ, ਉਹ ਮਾਲੀ ਵੀ ਦੇਖੋ ਜੀ ਅੰਮ੍ਰਿਤਪਾਲ ਦੀ ਨੁਕਤਾਚੀਨੀ ਕਰਦਾ ਸੀ। ਜਦ ਉਹਨੂੰ ਡਿਬਰੂਗੜ੍ਹ ਭੇਜਿਆ, ਉਦੋਂ ਮਾਲੀ ਸਭ ਤੋਂ ਪਹਿਲਾਂ ਉਹਦੇ ਹੱਕ 'ਚ ਖੜਿਆ ਸੀ ਵੀ ਇਹ ਧੱਕਾ ਉਹਦੇ ਨਾਲ।
ਹੂੰ
ਇਹ ਵੀ ਜਿਵੇਂ ਹੁਣ ਹੁਣ ਲੱਖੇ ਸਿਧਾਣੇ ਹੋਰੀ ਬੋਲਦੇ ਨੇ ਜਾਂ ਹੋਰ ਵੀ ਬਾਹਰਲੇ ਦੇਸ਼ਾਂ 'ਚੋਂ ਵੀ ਮੈਨੂੰ ਫੋਨ ਆਉਂਦੇ ਨੇ ਜਾਂ ਪ੍ਰੋਟੈਸਟ ਕਰ ਰਹੇ ਨੇ ਉਹ ਵੀ ਮਾਲੀ ਦੇ ਹੱਕ 'ਚ ਅਸੀਂ, ਇਹ ਧੱਕਾ, ਵੀ ਇਹ ਸਰਕਾਰ ਚਾਹੁੰਦੀ ਹੈ ਵੀ ਜਿਹੜੀ ਆਵਾਜ਼ ਬੋਲੇ ਉਹ ਸਾਡੇ ਹੱਕ 'ਚ ਬੋਲੇ।
ਜੀ, ਹਾਂ। ਤੇ ਅਮਿਤ ਜੈਨ ਜਿਹੜਾ ਸ਼ਿਕਾਇਤ ਕਰਤਾ ਹੈ, ਉਹ ਤਾਂ ਸ਼ਰੇਆਮ ਲਿਖ ਰਿਹਾ ਹੈ, ਦੋ ਤਿੰਨ ਲਾਈਨਾਂ ਉਹਨੇ ਲਿਖੀਆਂ, ਕਹਿੰਦੇ ਕਿ ਦੇਵੀ ਦੇਵਤਿਆਂ ਨਾਲ ਦੇਵਤਿਆਂ ਨਾਲ ਕਿਉਂ ਮੁਕਾਬਲਾ ਕਰ ਰਹੇ ਨੇ ਰਾਜਨੀਤਿਕ ਆਗੂਆਂ ਦਾ ਮਾਲਵਿੰਦਰ ਮਾਲੀ।
ਮਾਲਵਿੰਦਰ ਮਾਲੀ ਨੇ ਦੇਵੀ ਦੇਵਤਿਆਂ ਨਾਲ ਮੁਕਾਬਲਾ ਨਹੀਂ ਕਰਿਆ। ਉਹਨੇ ਜਦ ਕੇਜਰੀਵਾਲ ਰਿਹਾ ਹੋ ਕੇ ਆਇਆ, ਉਹਨੇ ਕਿਹਾ ਵੀ ਜਿਵੇਂ ਸੀਤਾ ਮਾਤਾ ਨੂੰ ਪ੍ਰੀਖਿਆ ਦੇਣੀ ਪਈ ਸੀ, ਮੈਂ ਵੀ ਪ੍ਰੀਖਿਆ ਦੇਊਂ। ਜਿਵੇਂ ਮੋਦੀ ਕਹਿੰਦਾ ਵੀ ਮੈਂ ਅਸਲ 'ਚ ਉਹ ਜੰਮਿਆ ਹੀ ਨਹੀਂ ਹੈ, ਵੀ ਮੈਂ ਦੂਤ ਹਾਂ, ਇਸ ਤਰ੍ਹਾਂ ਉਹਨੇ ਕਿਹਾ ਵੀ ਇਹ ਅਸਲ 'ਚ ਧਰਮ ਨੂੰ ਵਰਤ ਰਹੇ ਨੇ।
ਜੀ, ਹਾਂ, ਹੂੰ।
ਉਹਨੇ ਤਾਂ ਸਮਾਂ ਉਲਟਾ ਖੰਡਨ ਕਰਿਆ ਇਸ ਗੱਲ ਦਾ ਵੀ ਇਹ ਗਲਤ ਆ, ਧਰਮ ਨੂੰ ਵਰਤ ਰਹੇ ਨੇ।
ਪਰ ਇਸ ਨੂੰ ਲੈ ਹੋਰ ਤਰ੍ਹਾਂ ਲਿਆ ਗਿਆ।
ਇਹ ਜਾਣ ਕੇ ਹੀ ਇਹ bhagwant mann ਦਾ ਬੰਦਾ, ਸਰਕਾਰ ਦਾ ਬੰਦਾ, ਇਹ ਗਊ ਕਮਿਸ਼ਨ ਦਾ ਮੈਂਬਰ ਬਣਾਇਆ ਹੈ, ਜਿਹਤੋਂ ਜਿਹਨੂੰ ਸਰਕਾਰ ਗਰੰਟਾਂ ਦਿੰਦੀ ਹੈ, ਪ੍ਰਾਪਰਟੀ ਡੀਲਰ ਆ। ਇਹਦਾ ਰਿਕਾਰਡ ਮੈਂ ਜਿੰਨਾ ਕੁ ਅਸੀਂ ਪਤਾ ਕਰਿਆ, ਠੱਗੀਆਂ ਠੋਰੀਆਂ ਮਾਰਨ ਵਾਲਾ ਬੰਦਾ ਜੀ ਇਹ ਅਮਿਤ ਜੈਨ।
ਹਾਂ, ਅਮਿਤ ਜੈਨ। ਹੂੰ
ਤੇ ਹੁਣ ਮੈਂ ਜਿੰਨਾ ਕੁ ਅਸੀਂ ਪਤਾ ਕਰਿਆ, ਹੁਣ ਕਿਤੇ ਕਿਸੇ ਨੂੰ ਲੱਭ ਵੀ ਨਹੀਂ ਰਿਹਾ ਤੇ ਫੋਨ ਵੀ ਨਹੀਂ ਚੱਕ ਰਿਹਾ।
ਹੂੰ
ਈਵਨ ਇੱਥੇ ਤੱਕ ਵੀ ਮੈਨੂੰ ਰਿਪੋਰਟਾਂ ਮਿਲੀ ਨੇ, ਕਹਿੰਦਾ ਜੀ ਮੇਰੇ ਤੋਂ ਤਾਂ ਦਸਤਖਤ ਕਰਾ ਲੈ।
ਅੱਛਾ, ਇਹ ਵੀ ਕਿਹਾ ਜਾ ਰਿਹਾ।
ਇਹ ਵੀ ਕਿਹਾ ਜਾ ਰਿਹਾ ਵੀ ਮੇਰੇ ਤੋਂ ਤਾਂ ਦਸਤਖਤ ਕਰਾ ਲੈ, ਵੀ ਦਸਤਖਤ ਕਰ ਜਾ।
ਹੂੰ ਇਸ ਕਰਕੇ ਕਿਸੇ ਦਾ ਫੋਨ ਚੁੱਕਣਾ ਜ਼ਰੂਰੀ ਨਹੀਂ ਸਮਝਦਾ।
ਕਿਉਂਕਿ ਹਾਂ ਜੀ, ਕਿਉਂਕਿ ਜਦੋਂ ਮਾਲਵਿੰਦਰ ਮਾਲੀ ਨੂੰ ਫੜਨ ਆਈ ਹੈ ਜਿਹੜੀ ਪੁਲਿਸ ਪਾਰਟੀ, ਉਹ ਕਹਿੰਦੇ I T act ਸਤਾਹਠ ਦੀ ਧਾਰਾ 'ਚ ਇਹਨੂੰ ਗ੍ਰਿਫਤਾਰ ਕਰਿਆ, ਜਦ ਕਿ ਅਸੀਂ ਦਾਅਵੇ ਨਾਲ ਕਹਿਣਾ ਵੀ ਉਸ ਸਮੇਂ ਪਰਚਾ ਵੀ ਨਹੀਂ ਦਰਜ ਹੋਇਆ ਸੀ, ਨਾ ਉਹਨੂੰ ਬੰਦੇ ਨੂੰ ਪਤਾ ਸੀ।
ਜੀ ਜੀ ਜਦੋਂ ਗ੍ਰਿਫਤਾਰ ਕਰਨ ਆਈ ਸੀ ਪੁਲਿਸ, ਉਦੋਂ ਤੁਸੀਂ ਕਿੱਥੇ ਸੀ?
ਅਸੀਂ ਉੱਥੇ ਮੇਰੇ ਘਰੇ ਹੀ ਸੀ ਜੀ, ਮੈਂ ਪਟਿਆਲੇ ਰਹਿਣਾ, ਇਹ ਤੇ ਮੇਰਾ ਵੱਡਾ ਭਰਾ ਜਤਿੰਦਰ ਆਏ ਸੀ, ਘੰਟਾ ਘੰਟਾ ਕੇ ਪਹਿਲਾਂ ਆਏ ਨੇ ਇਹ, ਤੇ ਮਗਰੇ ਪੁਲਿਸ ਦੀਆਂ ਧਾੜਾਂ ਆ ਗਈਆਂ।
ਹਾਂ ਜੀ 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 ਹਾਂ।
ਉਹ ਕਹਿੰਦੇ ਚਾਰ ਟੀਮਾਂ ਬਣੀਆਂ ਹੋਈਆਂ ਨੇ ਵੀ ਅੱਜ ਫੜਨਾ ਹੀ ਫੜਨਾ।
ਉਹ ਵੀਡੀਓ ਕਲਿੱਪ ਤਾਂ ਸਾਰਿਆਂ ਨੇ ਦੇਖਿਆ, ਉਸ ਤੋਂ ਪਹਿਲਾਂ ਜਾਂ ਬਾਅਦ ਚ ਵੀ ਕੋਈ ਗੱਲ ਹੋਈ ਪੁਲਿਸ ਵਾਲਿਆਂ ਵੱਲੋਂ?
ਪੁਲਿਸ ਵਾਲਿਆਂ ਵੱਲ ਪੁਲਿਸ ਵਾਲਿਆਂ ਨੇ ਕਿਹਾ ਜੀ, ਪੁਲਿਸ ਦਾ ਜਿਹੜਾ ਇੰਚਾਰਜ ਸੀ ਉਹਦਾ ਟੀਮ ਦਾ ਹਰਮਿੰਦਰ ਸਿੰਘ ਸੈਣੀ ਸ਼ਾਇਦ, ਤੇ ਉਹਦਾ ਬਿਹੇਵੀਅਰ ਬਹੁਤ ਮਾੜਾ ਸੀ ਜੀ।
ਜੀ ਜੀ ਜੀ, ਮਾੜਾ
ਤੇ ਅਸੀਂ ਉਹਨੂੰ ਕਿਹਾ ਵੀ ਇਹ ਕੋਈ ਪਹਿਲੀ ਵਾਰ ਨਹੀਂ ਮਾਲੀ, ਵੀ ਤੂੰ ਗੱਲ ਤਾਂ ਚੱਜ ਹਿਸਾਬ ਨਾਲ ਕਿਸੇ ਨਾਲ।
ਹੂੰ ਹਾਂ।
ਤੇ ਮੈਂ ਐਸਐਸਪੀ ਸਾਹਿਬ ਲਵੇ ਵੀ ਉਹਦੀ ਸ਼ਿਕਾਇਤ ਕਰੀ ਆ ਵੀ ਤੁਹਾਡਾ ਉਹ ਐਸਐਸਪੀ ਸਾਹਿਬ ਨੇ ਵੀ ਕਿਹਾ ਵੀ ਚਲੋ ਪੰਜ ਪਰਸੈਂਟ ਮਾਫ ਕਰ ਦਿਆ ਕਰੋ, ਹੈਗੇ ਨੇ ਪੁਲਿਸ ਵਾਲੇ ਇਹੋ ਜਿਹੇ ਵਿੱਚ ਕਰ ਨਹੀਂ ਪਤਾ ਹੁੰਦਾ।
ਅੱਛਾ, ਮਤਲਬ ਐਸਐਸਪੀ ਪਟਿਆਲਾ ਨੇ ਉਸ ਇੰਚਾਰਜ ਬਾਰੇ, ਮੋਹਾਲੀ ਨੇ।
ਨਾ ਮੋਹਾਲੀ ਮੋਹਾਲੀ ਨਹੀਂ ਮੋਹਾਲੀ ਨਹੀਂ, ਉਹਨਾਂ ਨੂੰ ਅਸੀਂ ਜਾਂਚ ਦੇ ਕੇ ਆਏ ਹਾਂ, ਉਹ ਕਹਿੰਦੇ ਜਾਂਚ ਕਰਾ ਕੇ ਅਸੀਂ ਇਨਸਾਫ ਦੇਵਾਂਗੇ।
ਹਾਂ ਹਾਂ ਹੂੰ। ਤੇ ਇੱਕ ਤਾਂ ਉਹ ਚਲੋ ਸਾਰੀਆਂ ਗੱਲਾਂ ਹੋ ਗਈਆਂ, ਉਸ ਤੋਂ ਬਾਅਦ ਇੱਕ ਗੱਲ ਜੇਲ੍ਹ ਚੋਂ ਸਾਹਮਣੇ ਆਈ ਕਿ ਮਾਲਵਿੰਦਰ ਸਿੰਘ ਮਾਲੀ ਨੇ ਜੇਲ੍ਹ ਦੇ ਅੰਦਰ ਰਹਿ ਕੇ ਜਿਹੜੇ ਦੋ ਤਿੰਨ ਦਿਨ ਉਦੋਂ ਹੋਏ ਸੀ, ਤੁਹਾਨੂੰ ਕੀ ਦੱਸਿਆ ਉਹਨਾਂ ਨੇ?
ਤੇ ਮੈਂ ਜੀ ਮੁਲਾਕਾਤ ਕਰਨ ਗਿਆ, ਮੇਰਾ ਪਹਿਲਾ ਨੰਬਰ ਸੀ ਜਾਂ ਪਹਿਲੀ ਮੁਲਾਕਾਤ ਤੇ ਗਿਆ ਮੈਂ, ਸਾਰਿਆਂ ਦੀ ਮੁਲਾਕਾਤ ਕਰਾ ਕੇ ਮੈਂ ਅੱਠ ਵਜੇ ਨੰਬਰ ਲਿਖਿਆ ਤਾ ਜੀ, ਤੇ ਮੈਨੂੰ ਸਹੀ ਸਾਢੇ ਗਿਆਰਾਂ ਪੌਣੇ ਬਾਰਾਂ ਵਜੇ ਮੁਲਾਕਾਤ ਕਰਾਈ।
ਹੂੰ ਹੂੰ।
ਤੇ ਉਹ 'ਚੋਂ ਫਿਰ ਲੱਗਿਆ ਵੀ ਇਹ ਕਰ, ਹਾਂ, ਤੇ ਉਹ ਫਿਰ ਮਾਲੀ ਨੇ ਬਿਆਨ ਜਾਰੀ ਵੀ ਕਰਿਆ।
ਤੰਗ ਕਰਦੇ। ਹੂੰ। ਉਹ ਤਾਂ ਇਹ ਵੀ ਖਦਸ਼ਾ ਪ੍ਰਗਟਾ ਰਹੇ ਸੀ ਕਿ ਕਿਤੇ ਇੰਨੀ ਤੰਗ ਪਰੇਸ਼ਾਨੀ ਇਸ ਕਰਕੇ ਤਾਂ ਨਹੀਂ ਕਿਸੇ ਹੋਰ ਜੇਲ੍ਹ 'ਚ ਭੇਜਣ ਨੂੰ ਫਿਰਦੇ।
ਤੇ ਹੁਣ ਇਹ ਵੀ ਚੱਲੀ ਅਫਵਾਹ ਉੜੀ ਸੀ ਜੀ, ਇਹ ਜਾਣੀ ਬਾਅਦ ਚ ਜੇਲ੍ਹ ਵਾਲਿਆਂ ਨੇ ਕਿਹਾ ਵੀ ਇਹੋ ਜਿਹੀ ਕੋਈ ਗੱਲ ਨਹੀਂ, ਵੀ ਸਾਨੂੰ ਤਾਂ ਜਿਵੇਂ ਉੱਪਰੋਂ ਹੁਕਮ ਆਉਂਦਾ ਉਹ ਠੀਕ ਆ।
ਹਾਂ ਹੂੰ ਹੂੰ। ਅਤੇ ਉਸ ਤੋਂ ਬਾਅਦ ਕਿੰਨੀ ਵਾਰੀ ਮਾਲਵਿੰਦਰ ਸਿੰਘ ਮਾਲੀ ਨਾਲ ਤੁਹਾਡੀ ਗੱਲ ਹੋਈ ਹੈ?
ਉਸ ਤੋਂ ਬਾਅਦ ਇੱਕ ਵਾਰ ਹੋਈ ਆ ਜੀ ਹੁਣ ਟੈਲੀਫੋਨ।
ਹਾਂ। ਕੀ ਕਹਿੰਦੇ ਆ ਉਹ? ਕਿਤੇ ਕਿਤੇ ਉਹਨਾਂ ਦੇ ਚਿਹਰੇ ਤੋਂ ਹਾਵ ਭਾਵ ਤੋਂ ਲੱਗਦਾ ਹੈ ਕਿ ਕਿਤੇ ਢਿੱਲੇ ਹੋਏ ਆ?
ਨਹੀਂ ਨਹੀਂ, ਉਹ ਪੂਰਾ ਕਾਇਮ ਆ, ਕਹਿੰਦਾ ਚੜ੍ਹਦੀ ਕਲਾ 'ਚ ਮੈਨੂੰ ਕੋਈ ਨਹੀਂ, ਚਾਹੇ ਦੋ ਸਾਲ ਰੱਖ ਲੈਣ, ਸਰਕਾਰ ਦੇ ਖਿਲਾਫ ਤਾਂ ਹੀ ਬੋਲੂ, ਜਿਹੜਾ ਵੀ ਕੋਈ ਗਲਤ ਬੋਲੂ ਉਹਦੇ ਖਿਲਾਫ ਤਾਂ ਹੀ ਬੋਲੂ, ਕੋਈ ਚੜ੍ਹਦੀ ਕਲਾ 'ਚ ਨਹੀਂ ਜੀ ਪੂਰੇ।
ਹਾਂ ਹੂੰ। ਇੱਕ ਗੱਲ ਹੋਰ ਸਾਹਮਣੇ ਆ ਰਹੀ ਹੈ ਨਿਕਲ ਕੇ ਕਿ ਜਿਵੇਂ ਜੇਲ੍ਹ ਦੇ ਬਾਹਰ ਮੂਹਰੇ ਧਰਨਾ ਲੱਗਾ, ਉਹ ਲੰਮਾ ਵੀ ਚੱਲ ਸਕਦਾ ਕਹਿੰਦੇ। ਜਿਹੜੀਆਂ ਜਥੇਬੰਦੀਆਂ ਜਾਂ ਜਿਹੜੇ ਲੋਕ ਆਪ ਮੁਹਾਰੇ ਇਸ ਹੱਕ ਦੇ ਵਿੱਚ ਆ ਰਹੇ ਨੇ, ਤੁਹਾਨੂੰ ਹੋਰ ਕਿਸ ਕਿਸ ਦਾ ਸਹਿਯੋਗ ਮਿਲ ਰਿਹਾ? ਇੱਥੋਂ ਹੀ ਸਾਰੇ ਸਹਿਯੋਗ ਦੇ ਰਹੇ ਆ ਪਟਿਆਲੇ ਤੋਂ, ਪੰਜਾਬ ਪੱਧਰ ਤੋਂ ਜਾਂ ਬਾਹਰੋਂ ਵੀ ਹੈ?
ਬਹੁਤ ਵੱਡੀ ਪੱਧਰ ਤੇ ਸਹਿਯੋਗ ਮਿਲ ਰਿਹਾ ਜੀ, ਈਵਨ ਪੰਜਾਬ ਕੀ ਬਾਹਰਲੇ ਦੇਸ਼ਾਂ ਤੋਂ ਵੀ ਸਾਨੂੰ ਫੋਨ ਆ ਰਹੇ ਨੇ ਵੀ ਅਸੀਂ ਮਾਲਵਿੰਦਰ ਸਿੰਘ ਮਾਲੀ ਦੇ ਨਾਲ ਆ ਤੇ ਉਹਦੀ ਗ੍ਰਿਫਤਾਰੀ ਦਾ ਵਿਰੋਧ ਕਰਦੇ ਹਾਂ।
ਜੀ। ਹਾਂ
ਮਾਲਵਿੰਦਰ ਮਾਲੀ ਨੇ ਵੀ ਸਾਰੇ ਮੀਡੀਆ ਦਾ, ਹੋਰ ਸਾਰੇ ਵਕੀਲ ਭਾਈਚਾਰੇ ਦਾ, ਪੱਤਰਕਾਰਾਂ ਦਾ, ਸਾਰਿਆਂ ਦਾ ਧੰਨਵਾਦ ਕਰਿਆ ਵੀ ਜਿਹੜੇ ਸਿਆਸੀ ਵਖਰੇਵਿਆਂ ਤੋਂ ਉੱਠ ਕੇ ਮੇਰੀ ਸਪੋਰਟ ਕਰੀ, ਮੈਂ ਉਹਨਾਂ ਦਾ ਸ਼ੁਕਰੀਆ ਅਦਾ ਕਰਦਾ ਤੇ ਉਹਨਾਂ ਦੇ ਵਿਸ਼ਵਾਸ ਨੂੰ ਮੈਂ ਉਹ ਨਹੀਂ ਠੇਸ ਨਹੀਂ ਲੱਗਣ ਦੋ।
ਜੀ। ਹੁਣ ਹੂੰ ਹੁਣ ਤੁਹਾਡੇ ਪਰਿਵਾਰਕ ਮੈਂਬਰਾਂ 'ਚ ਆਪਸੀ ਸਲਾਹ ਮਸ਼ਵਰੇ 'ਚ ਬੱਚਿਆਂ ਨਾਲ ਗੱਲਬਾਤ ਹੋਈ ਹੋਣੀ ਹੈ, ਉਹ ਕੀ ਸੋਚਦੇ ਆ, ਕੀ ਕਹਿੰਦੇ ਆ? ਉਹ ਕਹਿੰਦੇ ਆ ਕਿ ਆਪਾਂ ਥੋੜਾ ਕੰਨੀ ਕਤਰਾ ਲਈਏ, ਨਾ ਬੋਲਿਆ ਕਰੀਏ ਸਰਕਾਰ ਦੇ ਖਿਲਾਫ?
ਨਹੀਂ ਨਹੀਂ, ਕੋਈ ਕੋਈ ਕੰਨੀ ਕਤਰਾਉਣ ਵਾਲਾ ਨਹੀਂ ਜੀ ਸਾਰੇ, ਕਿਉਂਕਿ ਸਾਡੇ ਤਾਂ ਪਿੰਡ ਜਦ ਅਸੀਂ ਸਕਰੌਦੀ ਰਹਿੰਦੇ ਤੇ ਜੇ ਇੱਕ ਦਿਨ ਪੁਲਿਸ ਨਾ ਆਉਂਦੀ ਹੁੰਦੀ, ਲੋਕ ਆਏ ਕਹਿੰਦੇ ਹੁੰਦੇ ਵੀ ਅੱਜ ਪੁਲਿਸ ਨਹੀਂ ਆਈ।
ਅੱਛਾ।
ਦਿਨ 'ਚ ਤਿੰਨ ਤਿੰਨ ਵਾਰ ਰੇਡ ਪੈਂਦੀ ਹੁੰਦੀ ਸੀ, ਸਾਨੂੰ ਕੋਈ ਉਹ ਨਹੀਂ ਫਰਕ।
ਹੂੰ ਹੁਣ ਤੁਸੀਂ ਕੀ ਸੋਚਿਆ ਮਾਲਵਿੰਦਰ ਸਿੰਘ ਮਾਲੀ ਨਾਲ ਸਲਾਹ ਕਰਕੇ ਕਿ ਕਾਨੂੰਨੀ ਪੈਰਵਾਈ ਦੇ ਤੋਂ ਤੇ ਚੱਲੋਗੇ ਜਾਂ ਪਰਚਾ ਰੱਦ ਕਰਵਾਉਣ ਦੀ ਲੜਾਈ ਹੈ?
ਪਰਚਾ ਰੱਦ ਕਰਾਉਣ ਦੀ ਲੜਾਈ ਹੈ ਜੀ ਇਹ।
ਜੀ।
ਤੇ ਇੱਕ ਤਰੀਕ ਨੂੰ ਉਹਨਾਂ ਦੀ ਮੋਹਾਲੀ ਪੇਸ਼ੀ ਆ, ਉੱਥੇ ਵੀ ਰਾਜਵਿੰਦਰ ਸਿੰਘ ਬੈਂਸ ਇਹੀ ਬਹਿਸ ਕਰਨਗੇ ਵੀ ਪਰਚਾ ਰੱਦ ਕਰੋ।
ਜੀ। ਜੀ, ਮਤਲਬ ਤਿਆਰੀ ਕਰੀ ਬੈਠੇ ਇਸ ਕੇਸ ਦੀ
ਹਾਂ, ਸਾਰੇ ਕਰੀ ਬੈਠੇ ਨੇ ਜੀ।
ਤਾਂ ਹੁਣ ਤੱਕ ਇਸ ਕੇਸ ਦੇ ਵਿੱਚੋਂ ਜਿੰਨਾ ਕੁਝ ਹੋਇਆ ਤੁਸੀਂ ਦੱਸਿਆ, ਇੱਕ ਗੱਲ ਇਹ ਆਈ ਸੀ ਕਿ ਹਸਪਤਾਲ ਜਦੋਂ ਉਹਨਾਂ ਨੂੰ ਲੈ ਕੇ ਗਏ, ਅੱਖਾਂ ਦਾ ਦਿਖਾਉਣਾ ਸੀ, ਚੈੱਕਅਪ ਕਰਾਉਣਾ ਸੀ, ਉਸ ਦਿਨ ਹਸਪਤਾਲ ਦਾ ਅੱਖੀ ਦੇਖਿਆ ਤੁਸੀਂ ਮਾਹੌਲ ਕੀ ਸੀ?
ਮੈਂ ਉੱਥੇ ਹੀ ਸੀ ਜੀ। ਉੱਥੇ ਜਿਹੜੇ ਪਾਸੇ ਅਸੀਂ ਖੜੇ ਤੇ ਵੀ ਜਿੱਧਰ ਦੀ ਅੱਗੇ ਲੈ ਕੇ ਆਉਂਦੇ ਹੁੰਦੇ, ਪਿਛਲੇ ਪਾਸੇ ਦੀ ਲੈ ਕੇ ਆਏ। ਮੀਡੀਆ ਨੂੰ ਝੁਕਾਣ, ਮੀਡੀਆ ਨੂੰ ਤਾਂ ਐਂ ਵੀ ਭਿਣਕੇ ਨਾ ਪਵੇ, ਉਹਨੂੰ ਮੈਨੂੰ ਵੀ ਨਹੀਂ ਮਿਲ ਦਿੱਤਾ।
ਅੱਛਾ।
ਤੇ ਦੁਬਾਰੇ ਕੱਢ ਕੇ ਜਿੱਧਰ ਦੀ ਲੈ ਕੇ ਆਏ ਤੇ ਫਿਰ ਉਲਟ ਪਾਸੇ ਮਗਰ ਦੀ ਕੱਢ ਕੇ ਜਿੰਦਾ ਖੋਲ ਕੇ ਡਾਕਟਰ ਦੇ ਕਮਰੇ ਦਾ, ਸਾਨੂੰ ਆਏ ਵੀ ਪਰਾਂ ਪਰਾਂ ਹੋ ਜਾਓ, ਪਰਾਂ ਹੋ ਜਾਓ।
ਹੂੰ
ਉਦੋਂ ਤਾਂ ਪੁਲਿਸ ਛਾਉਣੀ ਬਣਾ ਰੱਖਿਆ ਦੀ, ਪੂਰੀ ਦਹਿਸ਼ਤ ਪਾ ਰੱਖੀ ਸੀ ਜਿਵੇਂ ਬਹੁਤ ਕੋਈ ਹਾਰਡਕੋਰ ਕ੍ਰਿਮੀਨਲ ਹੁੰਦਾ।
ਅੱਛਾ।
ਹਾਂ, ਲੋਕ ਵੀ ਐ ਦੇਖਦੇ ਵੀ ਇਹ ਕੀ ਹੋ ਰਿਹਾ, ਕਿਉਂਕਿ ਐਸਪੀ, ਡੀਐਸਪੀ, ਸਾਰੀਆਂ ਥਾਣਿਆਂ ਦੇ ਇੰਚਾਰਜ ਉੱਥੇ ਸੀ।
ਹਾਂ, ਜਦੋਂ ਥਰੂ ਤੁਹਾਡੇ ਥਰੂ ਉਹ ਗੱਲ ਆਈ ਨਾ ਪੰਜਾਬ ਦੇ ਲੋਕਾਂ 'ਚ, ਲੋਕਾਂ ਨੇ ਕਿਹਾ ਕਿ ਜਿੱਥੇ ਤਾਂ ਪੁਲਿਸ ਹਿਰਾਸਤ 'ਚ ਅੱਛਾ, ਉਹੀ ਗੱਲ ਆਈ ਸਾਹਮਣੇ ਨਿਕਲ ਕੇ ਕਿ ਕਈ ਥਾਵਾਂ ਤੇ ਤਾਂ ਵੱਡੇ ਵੱਡੇ ਕ੍ਰਿਮੀਨਲ ਗੈਂਗਸਟਰ ਜਿਨ੍ਹਾਂ ਦੇ ਇੰਟਰਵਿਊ ਵਗੈਰਾ ਵੀ ਹੋ ਜਾਂਦੇ, ਹੋਰ ਬਹੁਤ ਕੁਝ ਹੁੰਦਾ, ਉੱਥੇ ਇੰਨਾ ਸਖਤ ਪਹਿਰਾ ਕਿਉਂ ਨਹੀਂ ਹੈ?
ਵਕਾਲਤਨਾਮਾ ਨਹੀਂ ਦੇਣ ਦਿੱਤਾ ਜੀ ਮੈਨੂੰ ਇੱਥੇ ਦੇਖੋ।
ਇਹ ਮਾਲਵਿੰਦਰ ਸਿੰਘ ਮਾਲੀ ਤੇ ਕਿਉਂ?
ਇਹ ਦਹਿਸ਼ਤ ਪਾਉਣ ਵਾਸਤੇ ਜੀ ਵੀ ਜਿਹੜੀ ਸੱਚ ਦੀ ਆਵਾਜ਼ ਹੈ ਇਹਨੂੰ ਦਬਾ ਲਈਏ ਅਸੀਂ, ਇਸ ਕਰਕੇ ਲੋਕ ਦੂਜੇ ਡਰ ਜਾਣ।
ਹੂੰ ਜੀ ਹੂੰ
ਮੀਡੀਆ ਦੇ ਬਹੁਤ ਬੰਦੇ ਖੜੇ ਸੀ ਉੱਥੇ, ਕਿਸੇ ਨੂੰ ਜਮੀ ਉਹਨੇ ਇਹ ਵੀ ਕਿਹਾ ਵੀ ਕਹਿੰਦੇ ਜਦ ਮੀਡੀਆ ਨਾਲ ਨਾ ਬੋਲੋ, ਕਹਿੰਦਾ ਵੀ ਮੈਨੂੰ ਹੈਲੋ ਸ਼ੈਲੋ ਕਰ ਲੈਣ ਦੇ, ਫਿਰ ਵੀ ਕੰਧ ਬਣਾ ਕੇ ਖੜ ਗਏ।
ਜੀ ਜੀ
ਕਹਿੰਦੇ ਸਾਡੀ ਉੱਤੋਂ ਹੁਕਮ ਆ ਵੀ ਫੋਟੋ ਫੋਟੋ ਤੋਂ ਵੀ ਡਰਦੇ ਨੇ ਹੁਣ ਉਹ, ਵੀ ਮੀਡੀਆ 'ਚ ਫੋਟੋ ਬਣਾ ਜੇ, ਸਰਕਾਰ ਨੂੰ ਇੰਨਾ ਹੋਇਆ ਪਿਆ।
ਜੀ ਜੀ, ਬਹੁਤ ਸ਼ੁਕਰੀਆ ਜੀ।
ਠੀਕ।
ਮਾਲਵਿੰਦਰ ਸਿੰਘ ਮਾਲੀ ਦੇ ਭਰਾ ਰਣਜੀਤ ਸਿੰਘ ਗਰੇਵਾਲ, ਜਿਨ੍ਹਾਂ ਨੇ ਸਾਰਾ ਕੁਝ ਆਪਣੀ ਅੱਖੀ ਦੇਖਿਆ, ਜੋ ਮਾਲਵਿੰਦਰ ਸਿੰਘ ਮਾਲੀ ਨਾਲ ਜੇਲ੍ਹ ਦੇ ਅੰਦਰ ਮੁਲਾਕਾਤ ਤੋਂ ਬਾਅਦ ਗੱਲਬਾਤ ਹੋਈ, ਉਹ ਸਾਰੀ ਗੱਲਬਾਤ ਕੀਤੀ ਹੈ। ਤਾਂ ਹੁਣ ਦੇਖਦੇ ਹਾਂ ਕਿ ਸਰਕਾਰ ਇਸ ਦੇ ਉੱਤੇ ਫੈਸਲਾ ਕੀ ਲੈਂਦੀ ਹੈ, ਕਿਉਂਕਿ ਇਸ ਪਰਚੇ ਨੂੰ ਸਰਾਸਰ ਝੂਠਾ ਦੱਸਿਆ ਜਾ ਰਿਹਾ। ਤਾਂ ਸ਼ਿਕਾਇਤਕਰਤਾ ਦਾ ਕੋਈ ਥਾਂ ਪਤਾ ਹੀ ਨਹੀਂ ਹੈ ਕਿ ਉਹ ਕਿੱਥੇ ਲਾਪਤਾ ਹੋ ਗਿਆ, ਕਿੱਥੇ ਗਿਆ। ਔਰ ਉਸਨੇ ਇਹ ਵੀ ਇਹਨਾਂ ਨੇ ਦੱਸਿਆ ਕਿ ਸਾਨੂੰ ਇਹ ਵੀ ਪਤਾ ਲੱਗਿਆ ਕਿ ਉਸ ਦੇ ਕੋਲੋਂ ਤਾਂ ਦਸਤਖਤ ਕਰਾਏ ਗਏ ਸੀ, ਪਰਚਾ ਤਾਂ ਕਿਸੇ ਹੋਰ ਨੇ ਸ਼ਿਕਾਇਤ ਦਿੱਤੀ ਸੀ। ਹੁਣ ਦੇਖਦੇ ਹਾਂ ਸੱਚਾਈ ਕੀ ਹੈ ਜਦੋਂ ਜਾਂਚ ਪੜਤਾਲ ਸਾਹਮਣੇ ਆਉਂਦੀ ਹੈ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂ, K B C Punjab, Patiala.